ਕੋਈ ਗੱਲ ਨਹੀਂ, ਹਾਂਜੀ।
ਹਾਂ, ਠੀਕ ਹੈ ਕੰਮ। ਇਹ ਨਾ ਵੀ ਕਿਤੇ ਪਰਾਂ ਖੀਵੇ ਨੂੰ ਹੀ ਪੀਵੇ ਸਿੱਧੀ। ਸੜਕਾਂ ਲੈ ਲੈ, 37 ਲੱਖ ਰੁਪਏ ਕਿਲੋਮੀਟਰ ਦਾ ਲੱਗਦਾ ਹੈ।
5 ਮਿੰਟ ਸਿਰਫ।
1 ਕਿਲੋ ਯਾਰ 10 ਸੜਕਾਂ ਲੈ ਲੈ ਕਿਲੋ ਕਿਲੋਮੀਟਰ ਦੀਆਂ 10 ਯਾਰ
ਹੁਣ ਤਾਂ ਨਹੀਂ ਪੈਂਦਾ ਪਿਆ ਜੀ, ਹੁਣ ਤਾਂ ਧੁੱਪ ਨਿਕਲੀ।
ਨਾ ਤੁਹਾਡਾ ਹੀ ਰੋਸ਼ਨ ਹੋਣਾ ਹੈ।
ਮੈਂ ਕਿਹਾ ਫੋਲ ਹੀ ਦੇ ਦੇ, ਘੱਟੋ ਘੱਟ ਜਿਹੜਾ ਲੱਗੂਗਾ ਦੁਆਵਾਂ ਤਾਂ ਦੇਊਗਾ। ਨੰਗੇ ਪੈਰੀ ਚੱਪਲਾਂ ਵੀ ਨਹੀਂ ਪਾਈ ਹੁਣ।
ਕੋਈ ਗੱਲ ਨਹੀਂ, ਹਾਂਜੀ।
ਹਾਂ, ਠੀਕ ਹੈ ਕੰਮ। ਇਹ ਨਾ ਵੀ ਕਿਤੇ ਪਰਾਂ ਖੀਵੇ ਨੂੰ ਹੀ ਪੀਵੇ ਸਿੱਧੀ।
ਨਾ ਤੁਹਾਡਾ ਹੀ ਰੋਸ਼ਨ ਹੋਣਾ ਹੈ, ਹੋਣਾ ਵੀ ਉਹਨਾਂ ਆਏ ਤੇ
ਬਾਬਾ ਮੇਰੀ ਗੱਲ, ਮੇਰਾ ਕੀ ਮੁਕਾਬਲਾ ਹੈ? ਉਹ ਦੁਨੀਆ ਦਾ ਅਮੀਰ ਬੰਦਾ ਸੀ।
ਠੀਕ ਹੈ ਬਾਈ।
ਮੈਂ ਤੇ ਇੱਕ ਆਮ ਘਰ ਦਾ ਮੁੰਡਾ ਜਿਹਨੂੰ ਤੁਸੀਂ ਉਹ 31,000 ਤੇ ਵਿਧਾਨ ਸਭਾ ਪਹੁੰਚਾਤਾ, ਹੋਰ ਇਹ ਤੋਂ ਕੀ ਰੱਬ ਕਰ ਸਕਦਾ ਮੇਰੇ? ਕਿਉਂ ਜੀ?
ਗੱਡੀ 'ਚ ਗਏ ਸਰ, ਮਗਰੋਂ ਮੈਂ ਬਾਹਰ ਲਿਆਂਦਾ ਹੁਣ।
ਕਰ ਲਾਂਗੇ ਦੁਬਾਰਾ, ਕੋਈ ਨੀ, ਪਤਾ ਲੱਗ ਜੂ ਹੁਣ ਕੀ ਹੁੰਦਾ, ਕਿਹੜੀ ਕਮੀ ਕਮੀ ਹੁੰਦੀ ਨਹੀਂ। ਸੋਚ ਹੈ ਲੋਕਾਂ ਦੀ।
ਜੀ।
ਹਾਂਜੀ, ਮੈਂ ਸਰਪੰਚ ਢੰਡੀ ਕਦੀਮ ਬਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਜੀ ਦਾ। ਅੱਜ ਸਾਡੇ ਮੌਕੇ ਤੇ ਜਾਇਜ਼ਾ ਲੈਣ ਵੀ ਆਏ ਨੇ ਪੁਲ ਦਾ, ਤੇ ਲੋਕ ਲੰਘੇ ਜੱਪੇ ਜਾਂਦੇ ਨੇ, ਬਹੁਤ ਆਸਾਨ ਹੈ। ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਖਾਦ ਸਪਰੇਅ ਜੋ ਲੈ ਕੇ ਜਾਂਦੇ ਸੀ ਆਰ ਪਾਰ ਲੰਘਣ ਟੱਪਣ ਤੋਂ, ਬੱਚਿਆਂ ਦੇ ਸਕੂਲ ਤੋਂ, ਤੇ ਅੱਜ ਮੁਸ਼ਕਲ ਸਾਰੀ ਜ਼ਿੰਦਗੀ ਵਾਸਤੇ, ਜਦੋਂ ਤੱਕ ਵੀ ਪੁਲ ਚੱਲਦੀ ਰਹੇਗੀ, ਦਰਿਆ ਚੱਲਦਾ ਰਹੇਗਾ, ਇਹ ਇਹਨਾਂ ਦਾ ਨਾਮ ਚੱਲਦਾ ਹੀ ਰਹੇਗਾ।
ਜੀ।
ਮੈਂ ਬਹੁਤ ਧੰਨਵਾਦ ਕਰਦਾ ਫਿਰ ਦੁਬਾਰਾ ਔਰ ਜਗਦੀਪ ਕੌਰ ਗੋਲਡੀ ਜੀ ਦਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।
ਚੱਕ ਮੇਰਿਆ ਭਾਈ ਓਏ। ਛੱਡ ਦੇ। ਚੱਲ ਛੋਰੇ, ਚੱਲ, ਚੱਲ। ਓ ਖੋ ਜਾ, ਖੋ ਜਾ, ਖੋ ਜਾ, ਮਾਗਾ ਚਿਕਨਾ ਬੇੜੀ। ਲੈ ਚੱਲਣ ਨਹੀਂ ਕਿਧਰੇ।
ਅੱਗੇ ਆ ਝੂਠ ਲਾਣਾ ਯਾਰ, ਉਹ ਜਾਗੜੇ।
ਚੱਲ ਓਏ। ਖੋ ਜਾ।
ਵੀ ਮਾਰਾਂ?
ਮਾਰ। ਹੈਂ? ਮਾਰ।
ਡਾਕਟਰ, ਪਾਣੀ ਬਹੁਤ ਹੋ ਗਿਆ ਹੈ। ਓ ਚਾਚਾ, ਗਲਤ ਕੰਮ ਕੀਤਾ ਈ। ਆ ਚਾਚਾ।
ਪਾਣੀ ਦਾ ਵਹਿਣ ਬੜਾ ਹੈ, ਬਹੁਤ ਜ਼ਿਆਦਾ। ਸਵੇਰ ਨਾਲ ਪੱਠੇ ਲੈਣ ਗਏ, ਬੜੀ ਤੰਗੀ ਆਈ ਹੈ।
ਕੋਲਾ ਲੰਬ ਤਾਂ ਨਹੀਂ ਮੇਰੇ ਸਿਰ।
ਹੈਂ? ਭਾਈ ਜੀ। ਅਸੀਂ ਸਭ ਤੋਂ ਪਹਿਲਾਂ ਸਰਦਾਰ ਜਗਦੀਪ ਸਿੰਘ ਗੋਲਡੀ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 79 ਸਾਲ ਹੋ ਗਏ ਨੇ ਆਜ਼ਾਦੀ ਆਈ ਨੂੰ, ਪਰ ਆਜ਼ਾਦੀ ਇੱਥੇ ਆਪਣੀ ਪਹਿਲੀ ਵਾਰ ਆਈ ਹੈ 2025 ਚ, ਕਿਉਂਕਿ ਇੱਥੋਂ ਸਾਰੇ ਪਿੰਡਾਂ ਦੇ ਲੋਕ ਬਹੁਤ ਪਰੇਸ਼ਾਨ ਸੀ ਤੇ ਲੰਘਦੇ ਟੱਪਦੇ ਨੂੰ ਘੰਟਾ ਘੰਟਾ ਬੇੜੀਆਂ ਤੇ ਲੱਗ ਜਾਂਦਾ ਸੀ, ਪਰ ਉਹ ਲੋਕ ਬਹੁਤ ਪਰੇਸ਼ਾਨ ਸੀ ਤੇ ਇਸ ਕਰਕੇ ਅਸੀਂ 2024 ਚ ਮਾਨ ਸਾਹਿਬ ਦੇ ਨਾਲ, ਜਗਦੀਪ ਸਿੰਘ ਗੋਲਡੀ ਦੇ ਨਾਲ ਅਸੀਂ ਤੁਰੇ ਤੇ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਜੇ ਆਪਣੀ ਸਰਕਾਰ ਆ ਗਈ ਤੇ ਅਸੀਂ ਪਹਿਲੇ ਨੰਬਰ ਤੇ ਮੁੱਖ ਤੁਹਾਡੇ ਦੋ ਕੰਮ ਕਰਾਂਗੇ। ਸਾਨੂੰ ਬਹੁਤ ਮਾਣ ਹੈ ਜਿਹੜਾ ਸਾਨੂੰ ਅੱਜ ਪੁਲ ਤੇ ਆਹ ਜਿਹੜਾ ਮੇਲਾ ਲੱਗਿਆ ਖੜਾ ਹੈ, ਨਹੀਂ ਤਾਂ ਪਹਿਲਾਂ ਇੱਥੇ ਹਰੇਕ ਸਾਲ ਇੱਕ ਦੋ ਬੰਦੇ ਦੇ ਮੌਤਾਂ ਹੋ ਜਾਂਦੀਆਂ ਸੀ।
ਖੁਸ਼ ਹੋ?
ਬਹੁਤ ਖੁਸ਼ ਹੈ ਜੀ, ਤੇ ਸਾਰਾ ਆਸੇ-ਪਾਸੇ ਪਿੰਡਾਂ ਦੇ ਲੋਕ ਵੀ ਖੁਸ਼ ਨੇ ਜਿਨ੍ਹਾਂ ਦੇ ਇੱਧਰ ਪੈੜੀਆਂ ਲੱਗਦੀਆਂ ਨੇ। ਤੇ ਇਸ ਕਰਕੇ ਮੈਂ ਆਪਣੇ ਵੀਰ ਜਗਦੀਪ ਸਿੰਘ ਗੋਲਡੀ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ।
ਆਹੀ ਪਿੰਡ ਜੀ ਤੁਹਾਡਾ?
ਹਾਂਜੀ, ਢਾਣੀ ਨੱਤਾ ਸਿੰਘ ਜੀ।
ਪਾਣੀ ਇੱਕ ਵਾਰ ਫੇਰ ਆ ਗਿਆ ਜੀ।
ਇਹ ਅੱਗੇ 23 ਚ ਵੀ ਆਇਆ ਸੀ, ਪਹਿਲੇ ਵੀ ਆਇਆ ਸੀ, ਹੁਣ ਵੀ ਆ ਗਿਆ ਜੀ। ਪਾਣੀ ਬਹੁਤ ਆਉਂਦਾ ਹੈ। ਅੱਗੇ ਤਾਂ ਵਿੱਚੋਂ ਲਾਂਘਾ ਸਾਡਾ ਵਿੱਚ ਦੀ ਸੀ, ਬੇੜੀਆਂ ਜਾਂਦੇ ਸੀ, ਜਿਹੜਾ ਪਾਣੀ ਜਾਣੀ ਖੇਤਾਂ ਤੋਂ ਹੋ ਕੇ ਸਾਡੇ ਘਰਾਂ ਤੱਕ ਵੀ ਪਹੁੰਚ ਜਾਂਦਾ ਸੀ। ਸਾਡੇ ਘਰਾਂ ਦੇ ਜੋ ਆਰ ਦੁਆਰ ਪਹੁੰਚ ਜਾਂਦਾ ਸੀ, ਸਾਡੇ ਘਰ ਉੱਚੇ ਪਾਏ ਹੋਏ ਨੇ, ਇਸ ਕਰਕੇ ਹੁਣ ਫਿਰ ਪਾਣੀ ਆ ਗਿਆ ਜੀ। ਪਾਣੀ ਜੋ ਆਇਆ ਬੜੀ ਰਫ਼ਤਾਰ ਨਾਲ ਹੁਣ ਵੀ ਚੱਲ ਰਿਹਾ ਹੈ। ਤੇ ਜਿਹੜੀ ਪੁਲ ਸੀਐਮ ਭਗਵੰਤ ਮਾਨ ਤੇ ਜਗਦੀਸ਼ ਕੁਮਾਰ ਗੋਲਡੀ ਜਲਾਲਾਬਾਦ ਵਿਧਾਇਕ ਇਹਨਾਂ ਨੇ ਬਣਾਈ ਆ, ਇਹਨਾਂ ਦਾ ਅਸੀਂ ਦਿਲੋਂ ਦੇ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਬਹੁਤ ਇਹਨਾਂ ਨੇ ਉਪਰਾਲਾ ਕੀਤਾ ਹੈ ਜੋ।
ਪਿਛਲੀ ਵਾਰ ਜਦੋਂ 2023 ਚ ਪਾਣੀ ਆਇਆ, 2 ਸਾਲ ਪਹਿਲਾਂ, ਉਦੋਂ ਮੌਤਾਂ ਵੀ ਇਸ ਪਿੰਡ ਦੇ ਵਿੱਚ ਹੋਈਆਂ ਸੀ, ਚਾਰ ਪੰਜ ਰੁੜ ਪਾਣੀ ਦੇ ਵਹਾਅ ਚ ਰੁੜ ਗਏ ਸੀ ਮੁੰਡੇ।
ਹੋਈਆਂ ਸੀ। ਹਾਂਜੀ, ਬੇੜੀ ਜੋ ਚੱਲਦੀ ਸੀ, ਜਦੋਂ ਹਵਾ ਜਾਂ ਬੁੱਲਾ ਆਉਂਦਾ ਸੀ, ਬੇੜੀ ਡੋਲਾ ਖਾ ਜਾਂਦੀ ਸੀ।
ਖੁਸ਼ ਹੋ ਪੂਰੇ?
ਹਾਂ, ਪੂਰੇ ਖੁਸ਼ ਹਾਂ।
ਅੱਜ ਮੈਂ ਸੁਣਿਆ ਤੁਸੀਂ ਇੱਥੇ ਝੰਡਾ ਵੀ ਲਹਿਰਾਇਆ ਕਹਿੰਦੇ, ਆਜ਼ਾਦੀ ਮਨਾਈ ਅੱਜ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਜੀ, ਹਾਂਜੀ। ਤੇ ਪਾਣੀ ਹੁਣ ਵੀ ਬਹੁਤ ਚੱਲ ਰਿਹਾ ਹੈ ਤੇ ਸਾਨੂੰ ਹੁਣ ਵੀ ਇਹਦਾ ਬਹੁਤ ਲਾਭ ਮਿਲਿਆ ਪੁਲ ਦਾ ਜੋ ਬਣਾਈ ਗਈ ਹੈ, ਤੇ ਇਸ ਵਾਸਤੇ ਜਗਦੀਸ਼ ਕੁਮਾਰ।
ਬਾਈ ਜੀ, ਕੀ ਅੱਜ
ਅਸੀਂ ਤਾਂ ਪਹਿਲਾਂ ਸਾਡੇ ਹਲਕੇ ਦੇ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਦਾ ਲੱਖ ਲੱਖ ਨਹੀਂ, ਕਰੋੜ ਕਰੋੜ ਵੀ ਧੰਨਵਾਦ ਕਰਨੇ ਆ, ਜਿਹੜੇ ਕਿ ਸਾਨੂੰ ਅੱਜ ਤੋਂ 70 80 ਸਾਲਾਂ ਬਾਅਦ ਚੀਜ਼ ਮਿਲੀ ਹੈ। ਪਿਛਲੇ ਦੋ 23 22 23 'ਚ ਹੀ ਸਾਡਾ ਪਾਣੀ ਆਇਆ ਸੀਗਾ, ਤਕਰੀਬਨ 3 ਤੋਂ 4 ਮੌਤਾਂ ਹੋ ਗਈ ਸੀ, ਜਿਹਨੇ ਕਿ ਐਮਐਲਏ ਸਾਹਿਬ ਨੇ ਖੁਦ ਆਪਦੇ ਚੈੱਕ ਹੱਥੀਂ ਦਿੱਤੇ ਸੀਗੇ। ਸਾਨੂੰ ਲੱਗਦਾ ਕਿ ਜਿਹੜੀ ਅਸਲ ਵਿੱਚ ਆਜ਼ਾਦੀ ਮਿਲਣੀ ਚਾਹੀਦੀ ਸੀ, ਸਾਨੂੰ ਹੁਣ ਮਿਲੀ ਹੈ 2024 ਦੇ ਵਿੱਚ, ਕਿਉਂਕਿ ਸਾਡੀ ਸਭ ਤੋਂ ਵੱਡੀ ਮੰਗ ਹੈਗੀ ਸੀਗੀ, ਐਮਐਲਏ ਸਾਨੂੰ ਪਹਿਲੀ ਰੱਖੀ ਸੀਗੀ, ਇਹਨੇ ਪਹਿਲੀ ਗਾਰੰਟੀ ਦਿੱਤੀ ਸੀ, ਪਹਿਲੀ ਵਾਰੀ ਇਹਨੇ ਪੂਰੀ ਕਰ ਦਿੱਤੀ, ਕਿਉਂਕਿ ਸਾਡੀ ਜਿੰਨੀਆਂ ਵੀ ਵੋਟਾਂ ਪਾਈਆਂ ਨੇ ਤਾਂ ਬਾਰਡਰ ਪੱਟੀ ਦਾ ਸਾਡਾ ਇੱਕ ਇੱਕ ਵੋਟ ਦਾ ਮੁੱਲ ਮੁੜ ਗਿਆ। ਤਕਰੀਬਨ 3.5 ਕਰੋੜ ਦੀ ਪੁੱਲ ਲਾਗਤ ਨਾਲ ਅੱਜ ਸਾਡੇ ਭੈਣ ਭਰਾ ਜਿੰਨੇ ਵੀ ਆਉਂਦੇ ਜਾਂਦੇ ਨੇ, ਉਹਨਾਂ ਨੂੰ ਜਮਾਂ ਨਹੀਂ ਕੋਈ ਪਰੇਸ਼ਾਨੀ ਆਉਂਦੀ। ਫਿਰ ਵੀ ਦੁਬਾਰਾ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਅਸੀਂ ਦੁਬਾਰਾ ਐਮਐਲਏ ਸਾਹਿਬ ਨੂੰ ਸਪੋਰਟ ਤੇ ਵੋਟ ਕਰਾਂਗੇ।
ਖੁਸ਼ ਹੋ?
ਬਿਲਕੁਲ ਜ਼ਿਆਦਾ। ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਕਿ ਬੜੇ ਧਿਆਨ ਨਾਲ ਚੀਜ਼ ਸਾਡੇ ਸੁਣਦੇ ਪਏ ਨੇ, ਹਰੇਕ ਹੀ ਗੱਲਬਾਤ ਸੁਣਦੇ ਪਏ ਨੇ। ਸਾਡੇ ਜਿੰਨੇ ਵੀ ਪਿੰਡ ਵਾਸੀ ਹੈਗੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਤੁਹਾਡਾ ਕਿੱਥੇ ਸਰਪੰਚ?
ਐਮਐਲਏ ਸਾਹਿਬ, 2023 ਦੇ ਵਿੱਚ ਵੀ ਪਾਣੀ ਆਇਆ ਸੀ 2 ਸਾਲ ਪਹਿਲਾਂ, ਤੇ ਇੱਥੇ ਜਦੋਂ ਆਪਾਂ ਆਏ ਸੀ ਤਾਂ ਉਦੋਂ ਬੇੜੀਆਂ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਸੀ, ਸੰਪਰਕ ਟੁੱਟ ਜਾਂਦਾ ਸੀ। ਪੁਲ ਬਣ ਗਈ ਹੈ ਅਜੇ, ਚਲੋ ਸ਼ੁਰੂਆਤ ਤਾਂ ਇੱਕ ਵਾਰੀ ਟੈਂਪਰੇਰੀ ਹੋ ਚੁੱਕੀ ਹੈ। ਕੀ ਕਹਿਣਾ ਚਾਹੁੰਦੇ ਹੋ? ਅੱਜ ਪਿੰਡ ਵਾਸੀ ਇਕੱਠੇ ਨੇ। ਇੱਕ ਗੱਲ ਹੋਰ ਹੈ ਕਿ ਇਹਨਾਂ ਨੇ ਅੱਜ ਕਹਿੰਦੇ ਝੰਡਾ ਵੀ ਲਹਿਰਾਇਆ, ਕਹਿੰਦੇ ਵੀ ਅੱਜ ਸਹੀ ਲੱਗਦਾ ਵੀ ਆਜ਼ਾਦੀ ਜਿਹੜੀ ਸਾਨੂੰ ਮਿਲੀ ਹੈ।
ਨਹੀਂ, ਸ਼ਾਇਦ ਥੋੜਾ ਹੈ ਨਾ, ਤੁਸੀਂ ਗਲਤ ਕਹਿ ਗਏ। 2 ਸਾਲ ਪਹਿਲਾਂ ਨਹੀਂ, 1947 ਤੋਂ ਪਹਿਲਾਂ ਦਾ ਹੀ ਪਾਣੀ ਆਈ ਜਾਂਦਾ। ਪਰ ਬਦਕਿਸਮਤੀ ਇਹ ਸੀ, ਹਾਂ, ਬਦਕਿਸਮਤੀ ਇਸ ਗੱਲ ਦੀ ਸੀ ਵੀ ਅੱਜ ਤੱਕ 78 79 ਸਾਲ ਹੋ ਗਏ ਆਜ਼ਾਦ ਹੋਏ ਨੂੰ, ਪਰ ਢਾਣੀ ਨੱਥਾ ਸਿੰਘ ਵਾਲਿਆਂ ਨੂੰ ਵਾਕਈ ਆਜ਼ਾਦੀ ਹੁਣ ਮਿਲੀ ਹੈ।
ਛੋਟੀ ਟਨਿਓਰ ਦੀ ਗੱਲ ਕਰਦੇ ਹਾਂ।
ਤਾਂ ਮੈਂ ਬਹੁਤ ਖੁਸ਼ਕਿਸਮਤ ਹਾਂ ਔਰ ਕਰਮਾਂ ਵਾਲਾ ਜਿਹਨੂੰ ਇਹ ਸੇਵਾ ਮਿਲੀ ਹੈ, ਔਰ ਮੈਂ ਪਿੰਡਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੇ ਸਾਲ ਸਬਰ ਰੱਖਿਆ ਤੇ ਆਮ ਆਦਮੀ ਪਾਰਟੀ ਦੀ ਉਮੀਦ ਰੱਖੀ ਔਰ ਝਾੜੂ ਦੇ ਚੋਣ ਨਿਸ਼ਾਨ ਤੇ ਇੱਕ ਮੋਹਰ ਲਾ ਕੇ ਅੱਜ ਹੋਰ ਮੈਨੂੰ ਲੱਗਦਾ 10 ਦਿਨ ਦਾ ਕੰਮ ਹੈ, ਜਦੋਂ ਪਾਣੀ ਖਤਮ ਹੋ ਗਿਆ, ਸੜਕ ਬਣ ਰਹੇਗੀ, ਬਾਕੀ ਪੁਲ ਕੰਪਲੀਟ ਹੋ ਚੁੱਕੀ ਹੈ। ਸੋ ਇਸ ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਅਸੀਂ ਦੋ ਕਿਸ਼ਤੀਆਂ ਹੁੰਦੀਆਂ ਸੀ, ਇੱਕ ਨੀਲੇ ਰੰਗ ਦੀ, ਇੱਕ ਬਿਨਾਂ ਰੰਗ ਕੀਤੀ। ਉਹ ਮਲਾਹ ਹੁੰਦਾ ਸੀ ਸਾਡਾ ਢਾਣੀ ਫੂਲਾ ਸਿੰਘ ਵਾਲਾ, ਕੀ ਨਾਂ ਸੀ ਬਾਈ ਦਾ? ਜੰਗੀਰ ਸਿੰਘ। ਇੱਕ ਵਾਰ ਤਾਂ ਮੈਨੂੰ ਯਾਦ ਆ, 2 ਸਾਲ ਪਹਿਲਾਂ ਕਿਸ਼ਤੀ ਵੀ ਡੁੱਬਣ ਲੱਗੀ ਸੀ, 10 12 ਦਿਨ ਇੱਥੇ ਰਹੇ ਆ। ਪਰ ਚਲੋ ਦੋ ਡੈਥ ਵੀ ਹੋਈਆਂ, ਮੈਨੂੰ ਯਾਦ ਹੈ।
ਪਰ ਬਾਬਾ ਨਾਨਕ ਕਿਰਪਾ ਕਰਨਗੇ, ਇਸ ਗੱਲ ਦੀ ਉਹਨਾਂ ਸਾਰੇ ਪਿੰਡ ਨੂੰ ਮੁਬਾਰਕਬਾਦ ਹੈ। ਔਰ ਇਸੇ ਕਰਕੇ ਲੋਕਾਂ ਨੇ ਸਰਕਾਰ ਬਣਾਈ ਸੀ। ਤਕਰੀਬਨ 3.5 ਕਰੋੜ ਰੁਪਈਆ ਲੱਗਿਆ, 3 ਕਰੋੜ 45 ਲੱਖ ਰੁਪਈਆ ਇਸ ਪੁਲ ਨੂੰ ਬਣਾਉਣ ਵਾਸਤੇ। ਔਰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਰਕਾਰ ਇਸ ਕਰਕੇ ਲੋਕ ਬਣਾਉਂਦੇ ਆ ਕਿ ਸਰਕਾਰਾਂ ਤੋਂ ਲੋਕਾਂ ਨੇ ਕੰਮ ਲੈਣੇ ਹੁੰਦੇ ਆ ਔਰ ਸਰਕਾਰ ਲੋਕਾਂ ਨੂੰ ਸਹੂਲਤ ਦੇਵੇ। ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਵੀ ਦੇਣਾ ਔਰ ਮੁੱਖ ਮੰਤਰੀ ਪੰਜਾਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਭ ਤੋਂ ਪਹਿਲਾ ਫੰਡ ਮੇਥੋਂ ਲਿਸਟ ਮੰਗੀ ਸੀ ਵੀ ਤਿੰਨ ਕੰਮ ਤੁਸੀਂ ਪ੍ਰਾਇੋਰਟੀ ਤੇ ਦੱਸ ਦਿਓ, ਔਰ ਇੱਕ ਕੰਮ ਉਹਦੇ ਚ ਢਾਣੀ ਨੱਥਾ ਸਿੰਘ ਵਾਲਾ ਪੁਲ ਸੀ, ਇੱਕ ਕੰਮ ਉਹਦੇ ਚ ਸਾਡਾ ਜਲਾਲਾਬਾਦ ਐਫਐਫ ਰੋਡ ਦਾ ਬਾਈਪਾਸ ਸੀ ਔਰ ਇੱਕ ਕਰਨੀ ਵਾਲਾ ਸੇਮ ਪ੍ਰੋਜੈਕਟ ਸੀ, ਜਿਹੜੇ ਤਿੰਨੋਂ ਹੁਣ ਪੂਰੇ ਹੋ ਚੁੱਕੇ ਆ। ਅਗਲੇ ਹਫਤੇ ਸੇਮ ਪ੍ਰੋਜੈਕਟ ਸਟਾਰਟ ਹੋ ਜਾਣਾ ਹੈ ਔਰ ਬਾਈਪਾਸ ਹੋਰ 2 ਮਹੀਨੇ ਦਾ ਕੰਮ ਉਹਦੀਆਂ ਪਰਮਿਸ਼ਨਾਂ ਲਈ ਚਲਾ ਗਿਆ ਫੋਰੈਸਟ ਕੋਲ ਔਰ ਪੁਲ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੈ। ਔਰ ਲਾਸਟ ਪਿੰਡ ਹੈ ਮੇਰੇ ਹਲਕੇ ਦਾ, ਇਸ ਗੱਲ ਦੀ ਸਭ ਨੂੰ ਮੁਬਾਰਕਬਾਦ। ਹੁਣ ਕਿਸੇ ਨੂੰ ਕਿਸ਼ਤੀ ਦੇ ਵਿੱਚੋਂ ਦਰਿਆ 'ਚ ਟੱਪ ਕੇ ਨਹੀਂ ਜਾਣਾ ਪਊ।
ਇੱਥੇ ਜਿਹੜੇ ਆਸੇ-ਪਾਸੇ ਦੇ ਪਿੰਡ ਜਿਹੜੇ ਅੱਗੇ ਨਾਲ ਪ੍ਰਭਾਵਿਤ ਹੁੰਦੇ ਸੀ, ਫਸਲਾਂ ਉਹਨਾਂ ਦੀ ਨੁਕਸਾਨੀਆਂ ਜਾਂਦੀਆਂ ਸੀ, ਤੁਸੀਂ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ?
ਵੇਖੋ, ਪਹਿਲਾਂ ਇੱਥੇ ਡਾਫ ਲੱਗਦੀ ਹੁੰਦੀ ਸੀ, ਸੜਕ ਸੀ ਨਾ ਵਿੱਚ, ਤੇ ਡਾਫ ਲੱਗਣ ਕਰਕੇ ਪਾਣੀ ਦਾ ਬਹਾਵ ਪ੍ਰੈਸ਼ਰ ਰਹਿੰਦਾ ਸੀ ਪਿੱਛੇ। ਤਾਂ ਹੁਣ ਨਹੀਂ ਤਾਂ ਹੁਣ ਤੱਕ ਤਾਂ ਇੱਕ ਕਿੱਲਾ ਹੋਰ ਪਾਣੀ ਉੱਪਰ ਚੜ ਜਾਣਾ ਸੀ, ਪਰ ਜਦੋਂ ਸੜਕ ਪਿੱਛੋਂ ਪੜਤੀ, ਪੁਲ ਦੇ ਨਾਲ ਪਾਣੀ ਥਰੋ ਹੋਣ ਲੱਗ ਗਿਆ ਤਾਂ ਪ੍ਰੈਸ਼ਰ ਘੱਟ ਹੈ। ਇੱਕ ਪ੍ਰਭਾਤ ਸਿੰਘ ਵਾਲਾ ਬਹੁਤ ਇਫੈਕਟ ਕਰਦਾ ਸਾਡਾ, ਆਤੂ ਵਾਲਾ ਬਹੁਤ ਇਫੈਕਟ ਕਰਦਾ ਸਾਡਾ ਔਰ ਚੱਕ ਖੀਵਾ ਔਰ ਢਾਣੀ ਬਚਨ ਸਿੰਘ ਵਾਲੀ ਇਫੈਕਟ ਕਰਦਾ। ਸੋ ਇਸ ਵਾਰੀ ਉਮੀਦ ਹੈ ਵੀ ਸ਼ਾਇਦ ਮਹਾਰਾਜ ਕਿਰਪਾ ਕਰਨਗੇ। ਉਸ ਪਰਮਾਤਮਾ ਅੱਗੇ ਆਪਣਾ ਜ਼ੋਰ ਨਹੀਂ, ਪਰ ਅਰਦਾਸ ਕਰ ਸਕਦੇ ਵੀ ਉਹਨਾਂ ਨੂੰ ਨੁਕਸਾਨ ਨਾ ਹੋਵੇ। ਬਾਕੀ ਪੰਜਾਬ ਸਰਕਾਰ ਔਰ ਇਹਨਾਂ ਦਾ ਪੁੱਤਰ ਇਹਨਾਂ ਦੇ ਨਾਲ ਹੈ, ਮੇਰੇ ਵੱਲੋਂ ਕੋਈ ਕਮੀ ਨਹੀਂ। ਉਹੀ ਗੋਲਡੀ ਹੈ ਜਿਹਨੂੰ ਗੋਲਡੀ ਨੂੰ 2022 ਚ ਲੈ ਕੇ ਆਏ ਸੀ, ਅੱਜ ਵੀ ਉਹੀ ਹੈ। ਸੋ ਮੇਰਾ ਫਰਜ਼ ਬਣਦਾ ਹੈ ਆਪਦੀ ਡਿਊਟੀ ਪੂਰੀ ਕਰਨ ਦਾ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਮੈਂ ਇਹਨਾਂ ਲਈ ਹਮੇਸ਼ਾ ਆਵਾਰ।
ਜੀ ਤੁਹਾਡਾ ਪਾਣੀ ਇੱਕ ਵਾਰ ਫੇਰ ਆ ਗਿਆ ਜੀ।
ਹਾਂਜੀ, ਢਾਣੀ ਨੱਥਾ ਸਿੰਘ। ਇਹ ਅੱਗੇ 23 'ਚ ਵੀ ਆਇਆ ਸੀ, ਪਹਿਲੇ ਵੀ ਆਇਆ ਸੀ, ਹੁਣ ਵੀ ਆ ਗਿਆ ਜੀ।
ਜੀ।
ਪਾਣੀ ਬਹੁਤ ਆਉਂਦਾ ਹੈ। ਅੱਗੇ ਤਾਂ ਵਿੱਚੋਂ ਲਾਂਘਾ ਸਾਡਾ ਵਿੱਚ ਦੀ ਸੀ, ਬੇੜੀਆਂ ਤੇ ਜਾਂਦੇ ਸੀ।
ਜੀ।
ਜਿਹੜਾ ਪਾਣੀ ਜਾਣੀ ਖੇਤਾਂ ਤੋਂ ਹੋ ਕੇ ਸਾਡੇ ਘਰਾਂ ਤੱਕ ਵੀ ਪਹੁੰਚ ਜਾਂਦਾ ਸੀ।
ਜੀ।
ਸਾਡੇ ਘਰਾਂ ਦੇ ਜੋ ਆਰ ਦੁਆਰ ਪਹੁੰਚ ਜਾਂਦਾ ਸੀ। ਸਾਡੇ ਘਰ ਉੱਚੇ ਪਾਏ ਹੋਏ ਨੇ, ਇਸ ਕਰਕੇ ਹੁਣ ਫਿਰ ਪਾਣੀ ਆ ਗਿਆ ਜੀ।
ਜੀ।
ਪਾਣੀ ਜੋ ਆਇਆ ਬੜੀ ਰਫ਼ਤਾਰ ਨਾਲ ਹੁਣ ਵੀ ਚੱਲ ਰਿਹਾ ਹੈ।
ਜੀ।
ਤੇ ਜਿਹੜੀ ਪੁਲ ਸੀਐਮ ਭਗਵੰਤ ਮਾਨ ਤੇ ਜਗਦੀਸ਼ ਕੁਮਾਰ ਗੋਲਡੀ ਜਲਾਲਾਬਾਦ ਵਿਧਾਇਕ ਇਹਨਾਂ ਨੇ ਬਣਾਈ ਆ, ਇਹਨਾਂ ਦਾ ਅਸੀਂ ਦਿਲੋਂ ਜੋ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਬਹੁਤ ਇਹਨਾਂ ਨੇ ਉਪਰਾਲਾ ਕੀਤਾ ਹੈ।
ਪਿਛਲੀ ਵਾਰ ਜਦੋਂ 2023 ਚ ਪਾਣੀ ਆਇਆ, 2 ਸਾਲ ਪਹਿਲਾਂ, ਉਦੋਂ ਮੌਤਾਂ ਵੀ ਇਸ ਪਿੰਡ ਦੇ ਵਿੱਚ ਹੋਈਆਂ ਸੀ, 4-5 ਰੁੜ ਕੇ ਪਾਣੀ ਦੀ ਵਹਾਅ ਚ ਰੁੜ ਗਏ ਸੀ ਮੁੰਡੇ।
ਹਾਂਜੀ, ਬੇੜੀ ਜੋ ਚੱਲਦੀ ਸੀ, ਜਦੋਂ ਹਵਾ ਜਾਂ ਬੁੱਲਾ ਆਉਂਦਾ ਸੀ, ਬੇੜੀ ਡੋਲਾ ਖਾ ਜਾਂਦੀ ਸੀ।
ਅੱਜ ਖੁਸ਼ ਹੋ ਪੂਰੇ?
ਹਾਂ, ਪੂਰੇ ਖੁਸ਼ ਹਾਂ।
ਅੱਜ ਮੈਂ ਸੁਣਿਆ ਤੁਸੀਂ ਇੱਥੇ ਝੰਡਾ ਵੀ ਲਹਿਰਾਇਆ, ਕਹਿੰਦੇ ਵੀ ਆਜ਼ਾਦੀ ਮਨਾਈ ਅੱਜ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਜੀ।
ਜੀ।
ਤੇ ਪਾਣੀ ਹੁਣ ਵੀ ਬਹੁਤ ਚੱਲ ਰਿਹਾ ਹੈ ਤੇ ਸਾਨੂੰ ਹੁਣ ਵੀ ਇਹਦਾ ਬਹੁਤ ਲਾਭ ਮਿਲਿਆ ਪੁਲ ਦਾ ਜੋ ਬਣਾਈ ਗਈ ਹੈ। ਇਸ ਵਾਸਤੇ ਜਗਦੀਪ ਕੁਮਾਰ ਕੰਬੋਜ ਗੋਲਡੀ ਜਨਾਲਾ ਦਾ।
ਪਾਣੀ ਦਾ ਅਸੀਂ ਆਜ਼ਾਦ ਹੋਏ ਹਾਂ।
ਫੜ ਲਾ, ਅੱਛਾ ਇੱਧਰ ਲਾ, ਮੈਂ ਕਿਹਾ ਫੜ ਲਾ ਇੱਧਰ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਸਾਡੇ ਹਲਕੇ ਦੇ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਦਾ ਲੱਖ ਲੱਖ ਨਹੀਂ, ਕਰੋੜ ਕਰੋੜ ਵੀ ਧੰਨਵਾਦ ਕਰਨੇ ਆ, ਜਿਹੜੇ ਕਿ ਸਾਨੂੰ ਅੱਜ ਤੋਂ 70 80 ਸਾਲਾਂ ਬਾਅਦ ਚੀਜ਼ ਮਿਲੀ ਹੈ। ਪਿਛਲੇ 2 23 22 23 'ਚ ਹੀ ਸਾਡਾ ਪਾਣੀ ਆਇਆ ਸੀਗਾ, ਤਕਰੀਬਨ 3 ਤੋਂ 4 ਮੌਤਾਂ ਹੋ ਗਈ ਸੀ, ਜਿਨ੍ਹਾਂ ਕਿ ਐਮਐਲਏ ਸਾਹਿਬ ਨੇ ਖੁਦ ਆਪਣੇ ਚੈੱਕ ਹੱਥੀਂ ਦਿੱਤੇ ਸੀਗੇ। ਸਾਨੂੰ ਲੱਗਦਾ ਕਿ ਜਿਹੜੀ ਅਸਲ ਵਿੱਚ ਆਜ਼ਾਦੀ ਮਿਲਣੀ ਚਾਹੀਦੀ ਸੀ, ਸਾਨੂੰ ਹੁਣ ਮਿਲੀ ਹੈ 2024 ਦੇ ਵਿੱਚ, ਕਿਉਂਕਿ ਸਾਡੀ ਸਭ ਤੋਂ ਵੱਡੀ ਮੰਗ ਹੈਗੀ ਸੀਗੀ, ਐਮਐਲਏ ਸਾਹਿਬ ਨੇ ਪਹਿਲੀ ਰੱਖੀ ਸੀਗੀ, ਇਹਨੇ ਪਹਿਲੀ ਗਾਰੰਟੀ ਦਿੱਤੀ ਸੀ, ਪਹਿਲੀ ਵਾਰੀ ਇਹਨੇ ਪੂਰੀ ਕਰ ਦਿੱਤੀ, ਕਿਉਂਕਿ ਸਾਡੀ ਜਿੰਨੀਆਂ ਵੀ ਵੋਟਾਂ ਪਾਈਆਂ ਨੇ ਤਾਂ ਬਾਰਡਰ ਪੱਟੀ ਦਾ ਸਾਡਾ ਇੱਕ ਇੱਕ ਵੋਟ ਦਾ ਮੁੱਲ ਮੁੜ ਗਿਆ। ਤਕਰੀਬਨ 3.5 ਕਰੋੜ ਦੀ ਪੁਲ ਲਾਗਤ ਨਾਲ ਅੱਜ ਸਾਡੇ ਭੈਣ ਭਰਾ ਜਿੰਨੇ ਵੀ ਆਉਂਦੇ ਜਾਂਦੇ ਨੇ, ਉਹਨਾਂ ਨੂੰ ਜਮਾਂ ਨਹੀਂ ਕੋਈ ਪਰੇਸ਼ਾਨੀ ਆਉਂਦੀ। ਫਿਰ ਵੀ ਦੁਬਾਰਾ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਅਸੀਂ ਦੁਬਾਰਾ ਐਮਐਲਏ ਸਾਹਿਬ ਨੂੰ ਸਪੋਰਟ ਤੇ ਵੋਟ ਕਰਾਂਗੇ।
ਖੁਸ਼ ਹੋ?
ਬਿਲਕੁਲ ਜ਼ਿਆਦਾ। ਸਾਡੇ ਮੁੱਖ ਮੰਤਰੀ ਸਾਹਿਬ ਜਿਹੜੀ ਕਿ ਬੜੇ ਧਿਆਨ ਨਾਲ ਚੀਜ਼ ਸਾਡੀ ਸੁਣਦੇ ਪਏ ਨੇ, ਹਰੇਕ ਦੀ ਗੱਲਬਾਤ ਸੁਣਦੇ ਪਏ ਨੇ। ਸਾਡੇ ਜਿੰਨੇ ਵੀ ਪਿੰਡ ਵਾਸੀ ਹੈਗੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਹੋਰ?
ਹਾਂਜੀ, ਮੈਂ ਸਰਪੰਚ ਢੰਡੀ ਕਦੀਮ ਬਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਜੀ ਦਾ ਤੇ ਸਾਡੇ ਮੌਕੇ ਤੇ ਜਾਇਜ਼ਾ ਲੈਣ ਵੀ ਆਏ ਨੇ ਪੁਲ ਦਾ, ਤੇ ਲੋਕ ਲੰਘੇ ਜੱਪੇ ਜਾਂਦੇ ਨੇ, ਬਹੁਤ ਆਸਾਨ ਹੈ।
ਜੀ।
ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਖਾਦ ਸਪਰੇਅ ਜੋ ਲੈ ਕੇ ਜਾਂਦੇ ਸੀ ਆਰ ਪਾਰ ਲੰਘਣ ਟੱਪਣ ਤੋਂ, ਬੱਚਿਆਂ ਦੇ ਸਕੂਲ ਤੋਂ, ਤੇ ਅੱਜ ਮੁਸ਼ਕਲ ਸਾਰੀ ਜ਼ਿੰਦਗੀ ਵਾਸਤੇ, ਜਦੋਂ ਤੱਕ ਵੀ ਪੁਲ ਚੱਲਦੀ ਰਹੇਗੀ, ਦਰਿਆ ਚੱਲਦਾ ਰਹੇਗਾ, ਇਹ ਇਹਨਾਂ ਦਾ ਨਾਮ ਚੱਲਦਾ ਹੀ ਰਹੇਗਾ।
ਜੀ।
ਮੈਂ ਬਹੁਤ ਧੰਨਵਾਦ ਕਰਦਾ ਫਿਰ ਦੁਬਾਰਾ ਔਰ ਜਗਦੀਪ ਕੰਬੋਜ ਗੋਲਡੀ ਜੀ ਦਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।
ਜਿੱਥੇ ਜਿੱਥੇ ਪ੍ਰੋਬਲਮ ਹੈ, ਮੇਰਾ ਜਾਣਾ ਫਰਜ਼ ਹੈ, ਕਿਉਂਕਿ ਪਾਣੀ ਦੇ ਅੱਗੇ ਨਾ ਤਾਂ ਕਿਸੇ ਦਾ ਜ਼ੋਰ ਹੈ ਔਰ ਜਦੋਂ ਕੁਦਰਤ ਬਾਰਿਸ਼ ਇੰਨੀ ਐਕਸੈਸ ਹੋ ਜਾਂਦੀ ਹੈ, ਉਦੋਂ ਇਹ ਮੁਸੀਬਤਾਂ ਆਉਂਦੀਆਂ ਹੀ ਹੁੰਦੀਆਂ।
ਲਾ ਲਾ ਲਾ। ਜੀ। ਜੀ।
ਕਿੰਨੇ ਘਰਾਂ ਦੀ ਫਸਲ ਉੱਜੜ ਗਈ, ਕਿੰਨੇ ਘਰਾਂ ਨੂੰ ਤਕਲੀਫ ਹੈ, ਔਰ ਆਹ ਜਿਹੜੀ ਕਨੈਕਟੀਵਿਟੀ ਟੁੱਟ ਜਾਂਦੀ ਹੈ, ਸਭ ਤੋਂ ਵੱਡੀ ਤਕਲੀਫ ਹੈ।
ਜੀ।
ਨਾ ਬੰਦਾ ਆਪਦਾ ਵਹੀਕਲ ਲੈ ਕੇ ਸ਼ਹਿਰ ਜਾ ਸਕਦਾ ਹੈ ਔਰ ਨਾ ਹੀ ਘਰ ਦੇ ਸਮਾਨ ਵਾਸਤੇ ਵੀ ਬੜੀ ਤਕਲੀਫ ਹੁੰਦੀ ਹੈ।
ਜੀ। ਜੀ।
ਸੋ ਇਹ ਪ੍ਰਭਾਤ ਸਿੰਘ ਵਾਲੇ ਠਾਠ ਤੋਂ ਆਪੂ ਵਾਲਾ ਇਹੀ ਇੱਕ ਸਟਾਪ ਹੀ ਰਹਿ ਗਿਆ ਜਿਹੜਾ ਮੇਰਾ ਦਰਿਆ ਪਾਰ ਦਾ, ਜਿਹੜੀ ਕਨੈਕਟੀਵਿਟੀ ਹੁਣ ਟੁੱਟ ਗਈ ਹੈ।
ਜੀ। ਜੀ।
ਸੋ ਕੋਸ਼ਿਸ਼ ਕਰਦੇ ਹਾਂ ਜਲਦੀ ਇਹਦਾ ਵੀ ਫੰਡ ਰਿਲੀਜ਼ ਕਰਾ ਕੇ ਪੁਲ ਆਪਾਂ ਜਲਦੀ ਬਣਾ ਦਈਏ, ਜਿਵੇਂ ਢਾਣੀ ਨੱਥਾ ਸਿੰਘ ਵਾਲੀ ਬਣਾਈ।
ਜੀ।
ਸੋ ਕੋਸ਼ਿਸ਼ ਕਰਾਂਗੇ ਵੀ ਬੰਦਾ ਐਸਟੀਮੇਟ ਬਣਾ ਕੇ।
ਜੀ, ਹੋਰ ਵੀ ਬਹੁਤ।
ਜਿੱਥੇ ਜਿੱਥੇ ਪ੍ਰੋਬਲਮ ਹੈ, ਮੇਰਾ ਜਾਣਾ ਫਰਜ਼ ਹੈ, ਕਿਉਂਕਿ ਪਾਣੀ ਦੇ ਅੱਗੇ ਨਾ ਤਾਂ ਕਿਸੇ ਦਾ ਜ਼ੋਰ ਹੈ, ਪਰ ਜਦੋਂ ਕੁਦਰਤ ਬਾਰਿਸ਼ ਇੰਨੀ ਐਕਸੈਸ ਹੋ ਜਾਂਦੀ ਹੈ, ਉਦੋਂ ਇਹ ਮੁਸੀਬਤਾਂ ਆਉਂਦੀਆਂ ਹੀ ਆਉਂਦੀਆਂ।
ਲਾ ਲਾ ਲਾ। ਜੀ। ਜੀ।
ਕਿੰਨੇ ਘਰਾਂ ਦੀ ਫਸਲ ਉੱਜੜ ਗਈ, ਕਿੰਨੇ ਘਰਾਂ ਨੂੰ ਤਕਲੀਫ ਹੈ, ਔਰ ਆਹ ਜਿਹੜੀ ਕਨੈਕਟੀਵਿਟੀ ਟੁੱਟ ਜਾਂਦੀ ਹੈ, ਸਭ ਤੋਂ ਵੱਡੀ ਤਕਲੀਫ ਹੈ।
ਜੀ।
ਨਾ ਬੰਦਾ ਆਪਦਾ ਵਹੀਕਲ ਲੈ ਕੇ ਸ਼ਹਿਰ ਜਾ ਸਕਦਾ ਹੈ, ਔਰ ਨਾ ਹੀ ਘਰ ਦੇ ਸਮਾਨ ਵਾਸਤੇ ਬੜੀ ਤਕਲੀਫ ਹੁੰਦੀ ਹੈ।
ਜੀ। ਜੀ।
ਸੋ ਇਹ ਪ੍ਰਭਾਤ ਸਿੰਘ ਵਾਲੇ ਘਾਟ ਤੋਂ ਆਪੂ ਵਾਲਾ ਇਹੀ ਇੱਕ ਸਟਾਪ ਹੀ ਰਹਿ ਗਿਆ ਜਿਹੜਾ ਮੇਰਾ ਦਰਿਆ ਪਾਰ ਦਾ, ਜਿਹੜੀ ਕਨੈਕਟੀਵਿਟੀ ਹੁਣ ਟੁੱਟ ਗਈ ਹੈ।
ਜੀ। ਜੀ।
ਸੋ ਕੋਸ਼ਿਸ਼ ਕਰਦੇ ਹਾਂ ਜਲਦੀ ਇਹਦਾ ਵੀ ਫੰਡ ਰਿਲੀਜ਼ ਕਰਾ ਕੇ ਪੁਲ ਆਪਾਂ ਜਲਦੀ ਬਣਾ ਦਈਏ, ਜਿਵੇਂ ਢਾਣੀ ਨੱਥਾ ਸਿੰਘ ਵਾਲੀ ਬਣਾਈ।
ਜੀ।
ਸੋ ਕੋਸ਼ਿਸ਼ ਕਰਾਂਗੇ ਵੀ ਐਸਟੀਮੇਟ ਬਣਾ ਕੇ।
ਜੀ, ਹੋਰ ਵੀ ਬਹੁਤ।
ਇੱਥੇ ਨਾ ਸਾਡੇ ਕੀ ਨੰਗੇ ਪੈਰੀ ਚੱਪਲਾਂ ਵੀ ਨਹੀਂ ਪਾਈਆਂ ਹੋਈਆਂ, ਨੰਗੇ ਪੈਰੀ ਚੱਪਲਾਂ ਵੀ ਨਹੀਂ ਪਾਈਆਂ ਹੋਈਆਂ।
ਕੋਈ ਗੱਲ ਨਹੀਂ, ਹਾਂਜੀ।
ਹਾਂ, ਠੀਕ ਹੈ ਕੰਮ। ਇਹ ਨਾ ਵੀ ਕਿਤੇ ਪਰਾਂ ਖੀਵੇ ਨੂੰ ਹੀ ਪੀਵੇ ਸਿੱਧੀ। ਸੜਕਾਂ ਲੈ ਲੈ, 35 ਲੱਖ ਰੁਪਏ ਕਿਲੋਮੀਟਰ ਦਾ ਲੱਗਦਾ ਹੈ ਇੱਕ ਕਿਲੋ।
5 ਮਿੰਟ ਸਿਰਫ, 5 ਮਿੰਟ।
ਜਾਂ ਤਾਂ 10 ਸੜਕਾਂ ਲੈ ਲੈ ਕਿਲੋਮੀਟਰ ਦੀਆਂ, 10 ਪਿੰਡ ਖੁਸ਼ ਕਰ ਲੈ ਜਾਂ ਇੱਕ ਪੁਲ ਲੈ ਲੈ।
ਹੁਣ ਤਾਂ ਨਹੀਂ ਪੈਂਦਾ ਪਿਆ ਜੀ, ਹੁਣ ਤਾਂ ਧੁੱਪ ਨਿਕਲੀ ਖੜੀ।
ਨਾ ਦੁੱਧ ਹੀ ਰੋਸ਼ਨ ਹੋਣਾ ਹੈ।
ਮੈਂ ਕਿਹਾ ਪੁਲ ਹੀ ਦੇ ਦੇ, ਘੱਟੋ ਘੱਟ ਜਿਹੜਾ ਲੰਘੂਗਾ ਦੁਆਵਾਂ ਤਾਂ ਦੇਊਗਾ।
ਐਮਐਲ ਸਾਹਿਬ ਜੀ, ਨਾ ਦੁੱਧ ਰੋਸ਼ਨ ਹੋਣਾ ਹੈ ਵੀ ਉਹਨਾਂ ਆਏ ਤੇ ਪੁਲ ਬਣਾ ਗਏ।
ਅੱਛਾ ਜੀ, ਚਲੋ ਸਤਾ ਲਾਂਗੇ ਫਿਰ।
ਬਾਬਾ, ਮੇਰੀ ਗੱਲ, ਮੇਰਾ ਕੀ ਮੁਕਾਬਲਾ ਸੀ? ਉਹ ਦੁਨੀਆ ਦਾ ਅਮੀਰ ਬੰਦਾ ਸੀ, ਮੈਂ ਤਾਂ ਇੱਕ ਆਮ ਘਰ ਦਾ ਮੁੰਡਾ ਜਿਹਨੂੰ ਤੁਸੀਂ ਉਹ 31,000 ਤੇ ਵਿਧਾਨ ਸਭਾ ਪਹੁੰਚਾ ਤਾ, ਹੋਰ ਇਹ ਤੋਂ ਬਾਅਦ ਕੀ ਰੱਬ ਕਰ ਸਕਦਾ ਮੇਰੇ?
ਠੀਕ ਹੈ ਬਾਈ।
ਕਿਉਂ ਜੀ?
ਗੱਡੀ 'ਚ ਗਏ ਸਕਦੇ ਨੇ, ਮਗਰੋਂ ਮੈਂ ਬਾਹਰ ਲਿਆਂਦਾ ਹੁਣ।
ਯਾਰ ਆ ਗਿਆ ਜੀ।
ਕਰ ਲਾਂਗੇ ਦੁਬਾਰਾ, ਕੋਈ ਨੀ, ਨਾਲੇ ਪਤਾ ਲੱਗ ਜੂ ਹੁਣ ਕੀ ਹੁੰਦਾ, ਕਿਹੜੀ ਕਮੀ ਕਮੀ ਹੁਣ ਵਧੀਆ ਨਿਕਲ ਆ। ਸੋਚ ਹੈ ਲੋਕਾਂ ਦੀ।
ਇੱਥੇ ਵਧੀਆ ਰਵਾਜ।
ਜੀ।
ਹਾਂਜੀ, ਮੈਂ ਸਰਪੰਚ ਢੰਡੀ ਕਦੀਮ ਬਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਐਮਐਲ ਸਾਹਿਬ ਜੀ ਦਾ, ਅੱਜ ਸਾਡੇ ਤੇ ਮੌਕੇ ਤੇ ਜਾਇਜ਼ਾ ਲੈਣ ਵੀ ਆਏ ਨੇ ਪੁਲ ਦਾ।
ਜੀ।
ਤੇ ਲੋਕ ਲੰਘੇ ਜੱਪੇ ਜਾਂਦੇ ਨੇ, ਬਹੁਤ ਆਸਾਨ ਹੈ। ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਖਾਦ ਸਪਰੇਅ ਜੋ ਲੈ ਕੇ ਜਾਂਦੇ ਸੀ ਆਰ ਪਾਰ ਲੰਘਣ ਟੱਪਣ ਤੋਂ, ਬੱਚਿਆਂ ਦੇ ਸਕੂਲ ਤੋਂ, ਤੇ ਅੱਜ ਮੁਸ਼ਕਲ ਸਾਰੀ ਜ਼ਿੰਦਗੀ ਵਾਸਤੇ।
ਜਦੋਂ ਤੱਕ ਵੀ ਪੁਲ ਚੱਲਦੀ ਰਹੇਗੀ, ਦਰਿਆ ਚੱਲਦਾ ਰਹੇਗਾ, ਇਹ ਇਹਨਾਂ ਦਾ ਨਾਮ ਚੱਲਦਾ ਹੀ ਰਹੇਗਾ ਮੈਂ ਬਹੁਤ ਧੰਨਵਾਦ ਕਰਦਾ ਫਿਰ ਦੁਬਾਰਾ ਔਰ ਜਗਦੀਪ ਕੰਬੋਜ ਗੋਲਡੀ ਜੀ ਦਾ ਤੇ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।
ਜੀ।
ਚੱਕ ਮੇਰਿਆ ਭਾਈ ਓਏ। ਛੱਡ ਦੇ। ਚੱਲ ਛੋਰੇ, ਚੱਲ ਚੱਲ। ਓ ਖੋ ਜਾ, ਖੋ ਜਾ, ਖੋ ਜਾ, ਮਾਗਾ ਚਿਕਨਾ ਬੇੜੀ ਲੈ ਚੱਲੂ ਨਹੀਂ ਕਿਧਰੇ।
ਅੱਗੇ ਆ ਢਿੱਡ ਲੈਣ ਯਾਰ, ਉਹ ਜਾਗੜੇ।
ਚੱਲ ਓਏ। ਖੋ ਜਾ।
ਮਾਰ। ਮਾਰ।
ਡਾਕਟਰ, ਪਾਣੀ ਬਹੁਤ ਹੋ ਗਿਆ ਹੈ। ਆਈ ਤਾਂ ਓ ਚਾਚਾ,
ਪਾਣੀ ਦਾ ਵਹਿਣ ਬੜਾ ਹੈ, ਬਹੁਤ ਜ਼ਿਆਦਾ। ਸਵੇਰ ਨਾਲ ਪੱਠੇ ਲੈਣ ਗਏ, ਬੜੀ ਤੰਗੀ ਆਈ ਏ।
ਕੋਲਾ ਲੰਬਾ ਤਾਂ ਨਹੀਂ ਮੇਰੇ ਸਿਰ ਹੈ।